ਸਟਾਰਟਿੰਗ ਰੇਟ 190 ਰੁਪਏ ਤੋਂ ਆਈ।
190 ਤੋਂ ਆਪਣਾ ਜਿਹੜਾ ਪ੍ਰਾਈਜ਼ ਆ ਉਹ ਸਟਾਰਟ ਆ।
ਸਟਾਰਟ ਹੋ ਜਾਂਦਾ ਹੈ, ਸਟਾਰਟ ਹੋ ਜਾਂਦਾ। ਹਾਂ, ਇਹ ਸਾਰੀ ਹਾਈ ਡੀਪ ਆ ਜਾਂਦੀ tile.
ਠੀਕ ਹੈ ਜੀ।
ਇਹਦਾ ਪੰਚ ਹਾਈ ਡੀਪ ਹੈ, ਐਂ ਲੱਗੂ ਪੱਥਰ ਹੀ ਲਾਇਆ ਹੋਇਆ।
ਇਹਦੇ ਜੋੜ ਦਾ ਵੀ ਨਹੀਂ ਪਤਾ ਲੱਗਦਾ ਨਾ।
ਜੋੜ ਦਾ ਹੀ ਪਤਾ ਲੱਗਦਾ, ਚਾਰ ਟਾਈਲਾਂ ਲੱਗੀਆਂ ਹੋਈਆਂ, ਇੱਕ ਵੀ ਜੋੜ ਲੱਭ ਕੇ ਦਿਖਾ ਦਿਓ। ਸਭ ਤੋਂ ਵੱਧ ਚੱਲਣ ਵਾਲਾ ਘਰਾਂ 'ਚ granite ਦਿਖਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਪਿਓਰ ਬਲੈਕ granite ਆ ਜਾਂਦਾ ਜੀ। ਇਹ ਤੁਹਾਨੂੰ ਸਿਰਫ 70 ਰੁਪਏ ਫੁੱਟ 'ਚ ਮਿਲੂਗਾ।
70 ਰੁਪਏ ਫੁੱਟ ਇਹਦਾ ਪ੍ਰਾਈਜ਼ ਆ।
70 ਰੁਪਏ ਫੁੱਟ 'ਚ। ਹਾਂਜੀ, ਸਾਈਜ਼ ਲੈਣਾ, ਛੋਟਾ ਸਾਈਜ਼ ਲੈਣਾ, ਤੁਹਾਡੇ ਉੱਤੇ ਹੈ।
ਠੀਕ ਹੈ ਜੀ।
ਜਿਸ ਹਿਸਾਬ ਨਾਲ ਤੁਹਾਡੀ tile ਲੱਗੀ ਹੈ ਬਾਥਰੂਮ 'ਚ, ਉਸ ਹਿਸਾਬ ਨਾਲ ਮਿਲ ਜਾਣਗੇ।
ਹੂੰ ਹੂੰ
ਆਹ ਦੇਖੋ, ਜਿਵੇਂ ਆਹ ਵਾਈਟ ਕਲਰ ਦਾ ਵਾਸ਼ਿੰਗ ਹੈ, ਇਹ ਨੋਰਮਲ ਕੋਈ 1000 ਰੁਪਏ ਦਾ ਪੀਸ ਪੈਂਦਾ।
ਹੂੰ
ਵੱਡੇ ਬਾਥਰੂਮ ਲੱਗੇ ਵੇ 2x4 ਦੇ।
ਠੀਕ ਹੈ।
ਕੋਈ ਆਪਾਂ ਜੇ ਆਪਣਾ ਕਈਆਂ ਨੂੰ ਰੋਇਲ ਲੁੱਕ ਬਾਥਰੂਮ ਚਾਹੀਦਾ ਹੁੰਦਾ ਹੈ, ਉਹ ਚੀਜ਼ ਮਿਲ ਜਾਂਦੀ ਹੈ।
ਹੂੰ
ਇਹ ਵੀ ਕੋਈ ਬਾਹਲੇ ਮਹਿੰਗੇ ਨਹੀਂ ਪੈਂਦੇ।
ਹੂੰ
6x6 ਦਾ ਬਾਥਰੂਮ 7000 ਰੁਪਏ ਤਿਆਰ ਹੋ ਜਾਂਦਾ ਸਾਰਾ।
ਅੱਛਾ, 6x6 ਦਾ ਬਾਥਰੂਮ ਆਪਾਂ 7000 ਦੇ ਵਿੱਚ ਇੱਥੋਂ ਜੇ ਆਪਾਂ ਟਾਈਲਾਂ ਲੈ ਕੇ ਜਾਈਏ ਤਾਂ ਤਿਆਰ ਹੋ ਜੂ।
ਇੱਥੋਂ ਫਰਸ਼ ਸਣੇ, ਇਹ ਵੀ ਕੋਈ ਬਾਹਲੀ ਮਹਿੰਗੀ ਨਹੀਂ ਪੈਂਦੀ, ਕੋਈ 190 200 ਰੁਪਏ ਡੱਬੇ ਸਟਾਰਟ ਹੋ ਜਾਂਦਾ।
ਫਰਸ਼ ਸਣੇ। 190 ਤੋਂ ਸਟਾਰਟ, 2 190 200 ਕਹਿ ਲਈਏ ਆਪਾਂ, ਉੱਥੋਂ ਸਟਾਰਟ ਹੋ ਜਾਂਦਾ।
200, ਹਾਂ, ਸਟਾਰਟ ਹੋ ਜਾਂਦਾ। ਜਿਸ ਹਿਸਾਬ ਨਾਲ ਅਗਲੇ ਨਕਸ਼ੇ ਦਿੱਤੀ ਹੁੰਦੀ ਕੋਠੀ tile, ਉਹ ਆਪਾਂ ਦੇ ਦਿੰਦੇ ਹਾਂ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਿਊ RK marble ਤੇ ਆਪਾਂ ਖੜੇ ਹਾਂ ਜੀ ਇਸ ਟਾਈਮ, ਤੇ ਬਾਈ ਤੋਂ ਆਪਾਂ ਲੋਕੇਸ਼ਨ ਪੁੱਛ ਲਾਂਗੇ। ਬਾਈ ਦਾ ਦਾਅਵਾ ਵੀ ਸਾਡੇ ਤੋਂ ਸਸਤਾ ਨਾ ਤਾਂ ਕੋਈ ਹੈਗਾ, ਨਾ ਹੀ ਇਹੋ ਜਿਹੀ ਕੁਆਲਿਟੀ ਮਿਲਦੀ ਹੈ। ਤੇ ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ, ਆਪਣੀ ਲੋਕੇਸ਼ਨ ਦੱਸ ਦਿਓ ਜੀ ਪਹਿਲਾਂ ਕਿਹੜੀ ਹੈ।
ਸਤਿ ਸ੍ਰੀ ਅਕਾਲ ਵੀਰੇ। ਤੁਸੀਂ ਖੜੇ ਹੋ ਵੀਰੇ ਨਿਊ RK marble Jaito ਮੰਡੀ 'ਚ, ਬਠਿੰਡਾ ਰੋਡ ਆ, ਡਿਸਟ੍ਰਿਕਟ ਫਰੀਦਕੋਟ ਪੈਂਦਾ ਜੀ ਆਪਣਾ।
ਠੀਕ ਹੈ ਜੀ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਿਹੜਾ ਕਿਹੜਾ ਆਪਣਾ ਸਟਾਕ ਦਿਖਾਉਣਾ, ਕਿਉਂਕਿ ਪਹਿਲਾਂ ਆਪਾਂ ਵਿਖਾਤਾ ਸੀ ਹਨਾ।
ਹਾਂ, ਪਹਿਲਾਂ ਤੁਹਾਨੂੰ ਟਾਈਲਾਂ ਦਿਖਾਤੀ ਸੀ, ਇਹ ਵੀਡੀਓ ਤੁਹਾਨੂੰ ਦਿਖਾਵਾਂਗੇ granite. ਸਭ ਤੋਂ ਵੱਧ ਚੱਲਣ ਵਾਲਾ ਘਰਾਂ 'ਚ granite ਦਿਖਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਪਿਓਰ ਬਲੈਕ granite ਆ ਜਾਂਦਾ ਜੀ। ਇਹ ਤੁਹਾਨੂੰ ਸਿਰਫ 70 ਰੁਪਏ ਫੁੱਟ 'ਚ ਮਿਲੂਗਾ।
70 ਰੁਪਏ ਫੁੱਟ ਇਹਦਾ ਪ੍ਰਾਈਜ਼ ਆ।
70 ਰੁਪਏ ਫੁੱਟ 'ਚ। ਹਾਂਜੀ,
ਤੇ ਇਹਦੀ ਲੈਂਥ ਕਿੰਨੀ ਰਹਿੰਦੀ ਹੈ?
ਇਹ ਲੈਂਥ ਥੱਪੀ ਦੀ ਮਤਲਬ ਮਿੰਤੀ ਹੋ ਜਾਂਦੀ ਹੈ, ਇਹ ਪੂਰੀ ਥੱਪੀ ਜਿੰਨੇ ਸਕੁਅਰ ਫੁੱਟ ਬਣਦਾ ਉਹਨੂੰ 70 ਨਾਲ ਮਲਟੀਪਲਾਈ ਕਰ ਲਓ।
ਠੀਕ ਹੈ ਜੀ।
ਹਾਂ, 70 ਰੁਪਏ ਫੁੱਟ ਪੈਂਦਾ, ਮਤਲਬ ਕਿ ਬਾਜ਼ਾਰ 'ਚ ਨੋਰਮਲ ਤੁਸੀਂ ਦੇਖੋ 100-100 ਰੁਪਏ ਫੁੱਟ 'ਚ ਮਿਲਦਾ granite.
ਠੀਕ ਹੈ ਜੀ।
ਆਪਣਾ ਸਟਾਰਟਿੰਗ ਰੇਟ ਵਧੀਆ granite ਗੋਲਾ ਵਗੈਰਾ ਮੋਲਡਿੰਗ ਵਗੈਰਾ ਉਦਾਂ ਹੀ ਬਣੂਗੀ, 70 ਰੁਪਏ ਫੁੱਟ 'ਚ ਮਿਲ ਜੂਗਾ ਜੀ।
70 ਰੁਪਏ ਫੁੱਟ ਇਹਦਾ ਆਪਾਂ ਨੂੰ ਪ੍ਰਾਈਜ਼ ਲੱਗ ਜੂਗਾ।
ਹਾਂ, 70 ਰੁਪਏ ਫੁੱਟ ਹੈ ਜੀ।
ਤੇ ਹੋਰ ਆਪਣੇ ਕੋਲ ਕਿਹੜੀਆਂ ਕਿਹੜੀਆਂ ਵੈਰਾਈਟੀਆਂ?
ਕਲਰ ਬਹੁਤ ਮਿਲ ਜਾਣਗੇ। ਕਲਰ ਤੁਸੀਂ ਸਾਹਮਣੇ ਦੇਖੋ ਪਰਲ ਬਲੈਕ, ਇਹ ਤੁਹਾਨੂੰ 75 ਰੁਪਏ ਫੁੱਟ 'ਚ ਮਿਲੂਗਾ ਜੀ।
ਇਹ ਆਪਾਂ ਨੂੰ 75 ਰੁਪਏ ਫੁੱਟ ਮਿਲ ਜੂਗਾ।
75 ਰੁਪਏ ਫੁੱਟ 'ਚ ਨਾਲ ਗੋਲਾ ਮੋਲਡਿੰਗ ਵਗੈਰਾ ਸੇਮ ਬਣੂਗੀ, ਕੋਈ ਐਸੀ ਦਿੱਕਤ ਨਹੀਂ ਕਿ ਕੱਲਾ ਉੱਤੇ ਰੰਗ ਮਾਰਿਆ।
ਠੀਕ ਹੈ। ਹੂੰ
ਅੱਜ ਕੱਲ੍ਹ ਕੀ ਚੱਲਦਾ, granite ਰੰਗ ਬਥੇਰਾ ਮਾਰਿਆ ਹੁੰਦਾ ਕਿ ਉਹਦਾ ਗੋਲਾ ਨਹੀਂ ਬਣਦਾ।
ਹੂੰ
ਇਹਦਾ ਪਲੱਸ ਪੁਆਇੰਟ ਕੀ ਹੈ ਨਾ, ਗੋਲਾ ਮੋਲਡਿੰਗ ਜਿਵੇਂ ਸਾਡੇ ਪੌੜੀਆਂ ਤੇ ਲੱਗਿਆ ਹੋਇਆ, ਮੋਲਡਿੰਗ ਵਗੈਰਾ ਸੇਮ ਬਣੂਗੀ। ਜਦੋਂ
ਇਹਨੂੰ ਬਾਈ ਆਪਾਂ ਸਿੱਧਾ ਵੀ ਲਾ ਸਕਦੇ ਆਂ।
ਹਾਂ ਸਿੱਧਾ ਵੀ ਕਿਵੇਂ ਮਰਜ਼ੀ ਲਾਓ, ਜਿਵੇਂ ਪੌੜੀਆਂ ਤੇ ਲਾਣਾ ਬੰਦਾ ਕੱਟ ਕੇ ਲਾ ਲੈਂਦਾ, ਉਦਾਂ ਕਲਰ ਬਥੇਰੇ ਮਿਲ ਜਾਣਗੇ।
ਹੂੰ
ਜਿਵੇਂ ਸਾਊਥ ਦਾ granite ਹੈ ਆਪਣੇ ਕੋਲ ਸਟੀਲ ਗ੍ਰੇ, ਆ ਤੁਸੀਂ ਦੇਖੋ ਸਟੀਲ ਗ੍ਰੇ ਕਲਰ ਹੈ।
ਹੂੰ
ਇਹ ਸਾਊਥ ਦਾ ਲੋਕੀ ਸਟਾਰਟਿੰਗ 120 20 ਰੁਪਏ ਫੁੱਟ ਕਰਦੇ ਆ, ਇਹ ਤੁਹਾਨੂੰ 90 ਰੁਪਏ ਫੁੱਟ ਤੇ ਦੇਣਾ ਸਟੀਲ ਗ੍ਰੇ, 90 ਰੁਪਏ।
ਇਹ ਆਪਾਂ ਨੂੰ 90 ਰੁਪਏ ਫੁੱਟ ਮਿਲ ਜੂਗਾ। ਠੀਕ ਹੈ ਜੀ।
ਬਾਜ਼ਾਰ ਨਾਲੋਂ ਮਤਲਬ 30 30 40 40 ਰੁਪਏ ਫੁੱਟ ਦਾ ਫਾਇਦਾ ਕਰਦਾ ਤੁਹਾਨੂੰ। ਨਾਰਮਲੀ granite ਦੀ ਕੁਆਲਿਟੀਆਂ ਤੇ ਆਪਣੇ ਕੋਲ ਬਹੁਤ ਪਈਆਂ, ਤੁਸੀਂ ਆਹ ਦੇਖੋ ਸਾਹਮਣੇ ਪਿਆ ਰਾਜਸਥਾਨ ਬਲੈਕ ਹੈ, ਬਹੁਤ ਵਧੀਆ ਲੱਗੂਗਾ।
ਇਹ ਰਾਜਸਥਾਨ ਬਲੈਕ ਹੈ।
ਹਾਂਜੀ, ਇਹਦੀ ਬਲੈਕਨੈਸ ਦੇਖੋ ਤੁਸੀਂ, A1 ਥੱਪੀਆਂ ਮਿਲਣਗੇ ਜਿਹਦੇ ਨਾਲ ਮਿੰਤੀ ਵੱਲੋਂ ਵੀ ਤੁਹਾਨੂੰ ਫਾਇਦਾ ਕਰਕੇ ਭੇਜਾਂਗੇ।
ਠੀਕ ਹੈ। ਤੇ ਇਹਦਾ ਕਿੰਨਾ ਪ੍ਰਾਈਸ ਰਹਿੰਦਾ?
ਹਾਂ, ਇਹਦਾ ਮਤਲਬ ਕਿ 90 ਤੋਂ 100 ਦੇ ਵਿਚਾਲੇ ਵਿਚਾਲੇ ਰਹਿੰਦਾ ਜੀ, ਥੱਪੀ ਅਕੋਰਡਿੰਗ ਰਹਿੰਦਾ।
90 ਤੋਂ 100 ਦੇ, 70 ਰੁਪਈਆਂ ਤੋਂ ਆਪਣਾ ਸਟਾਰਟ ਹੋ ਜਾਂਦਾ ਨਾ।
ਤਾਂ ਸਟਾਰਟਿੰਗ ਹੋਏ, ਹਾਂ, 70 ਰੁਪਏ ਫੁੱਟ ਤੋਂ ਵਧੀਆ granite ਸਟਾਰਟ ਹੋ ਜਾਂਦਾ ਆਪਣੇ ਕੋਲੇ।
ਠੀਕ ਹੈ ਜੀ।
ਬਾਹਰ ਵੀ ਲੱਗਿਆ ਹੋਇਆ ਸਾਰਾ granite ਹੀ ਪਿਆ ਜੀ ਇਹ ਟੋਟਲੀ। ਇੱਕ ਆਹ granite ਆ ਗਿਆ,
ਠੀਕ ਹੈ।
ਇੱਕ ਵਾਈਨ ਬਲੈਕ ਵੱਜਦਾ ਜੀ, ਇਹ ਵੀ 75 ਰੁਪਏ ਫੁੱਟ ਪੈਂਦਾ।
ਇਹ 75 ਰੁਪਏ ਫੁੱਟ ਪੈ ਜਾਊ ਨਾ।
75 ਰੁਪਏ ਫੁੱਟ, ਹਾਂ।
ਥੋੜਾ ਥੋੜਾ ਫਰਕ ਹੈ ਨਾ ਇਹਨਾਂ ਦੇ ਵਿੱਚ।
ਇਹ ਜਿਵੇਂ ਮਾਈਨਿੰਗ ਹੁੰਦੀ ਹੈ, ਕੋਈ ਕਿੱਥੋਂ ਦੀ ਮਾਈਨਿੰਗ ਹੈ, ਕੋਈ ਕਿੱਥੋਂ ਦੀ, ਕੋਈ ਗੁਜਰਾਤ ਦੀ ਮਾਈਨਿੰਗ ਹੈ, ਕੋਈ ਸਾਊਥ ਦੀ ਮਾਈਨਿੰਗ ਹੈ, ਅੱਡ ਅੱਡ ਹੈ ਜੀ।
ਜਿਵੇਂ ਠੀਕ ਹੈ ਜੀ।
ਹੁਣ ਜਿਵੇਂ ਤੁਹਾਨੂੰ ਇੱਕ ਬਰਾਊਨ ਦਿਖਾਉਂਦੇ ਆ, ਇਹ ਵੀ 70 ਰੁਪਏ ਫੁੱਟ ਪੈਂਦਾ ਬਰਾਊਨ, ਬਹੁਤ ਵਧੀਆ ਤਪੇ, 70 ਰੁਪਏ ਫੁੱਟ ਜੀ।
ਇਹ ਵੀ 70 ਰੁਪਏ ਹੀ ਹੈ।
ਜਿਵੇਂ ਬਲੈਕ ਤੇ ਬਰਾਊਨ ਜ਼ਿਆਦਾ ਚੱਲਦਾ, ਤੁਸੀਂ ਦੇਖੇ ਹੋਵੋਗੇ ਨੋਰਮਲ ਘਰਾਂ 'ਚ, ਇਹ 70 ਰੁਪਏ ਫੁੱਟ ਹੀ ਪੈਂਦਾ ਆਪਾਂ ਨੂੰ granite.
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਦੇਖੋ, ਜਿਵੇਂ ਤੁਸੀਂ ਦੇਖੋ ਸਾਊਥ ਦਾ ਕਲਰ ਹੈ, ਇਹ ਹਨੀ ਬਰਾਊਨ ਵੱਜਦਾ ਜੀ।
ਠੀਕ ਹੈ। ਇਹ ਹਨੀ ਬਰਾਊਨ ਵਾਈਟ ਹੈ।
ਨੋਰਮਲੀ ਬਾਜ਼ਾਰ 'ਚ 130 135 ਰੁਪਏ ਫੁੱਟ ਮਿਲਦਾ ਜੀ, ਇਹ ਤੁਹਾਨੂੰ 95 ਰੁਪਏ ਫੁੱਟ ਦੇ ਦਿੰਦਾ।
ਨਹੀਂ, ਆਪਣੇ ਕੋਲੇ ਸਸਤਾ ਕਿਉਂ ਇੰਨਾ ਹੈ?
ਇਹ ਸਿੱਧਾ ਡਾਇਰੈਕਟ ਸਾਊਥ ਤੋਂ ਪਰਚੇਜ਼ਿੰਗ ਆਪਣੀ ਜੀ, ਆਪਾਂ ਲੋਕਲ ਪਰਚੇਜ਼ ਨਹੀਂ ਕਰਦੇ।
ਡਾਇਰੈਕਟ ਉੱਥੋਂ ਪਰਚੇਜ਼ ਹੁੰਦੀ।
ਇਹ ਫਰਕ ਪੈਂਦਾ ਜੇ ਲੋਕਲ ਪਰਚੇਜ਼ ਕਰਾਂਗੇ, ਜਿਵੇਂ ਮੈਂ ਤੁਹਾਡੇ ਤੋਂ ਮਾਲ ਖਰੀਦਿਆ, ਤੁਸੀਂ ਵੀ ਆਦਾ ਮਾਰਜਨ ਰੱਖੋਗੇ, ਫਿਰ ਤੁਸੀਂ ਮੈਨੂੰ ਦੋਗੇ, ਮੈਨੂੰ ਗਾਂਹ ਟਰਾਂਸਪੋਰਟੇਸ਼ਨ ਪਊਗੀ।
ਠੀਕ ਹੈ ਜੀ। ਹਾਂਜੀ,
ਜੇ ਕਿਤੇ ਮੈਂ ਸਿੱਧੇ ਹੀ ਡਾਇਰੈਕਟ ਪਰਚੇਜ਼ ਕਰੂੰਗਾ, ਉਹ ਕਸਟਮਰ ਦਾ ਫਾਇਦਾ ਹੋ ਜਾਊਗਾ।
ਸਹੀ ਹੈ। ਨਹੀਂ ਤੇ ਆਪਾਂ ਘਰੇ ਵੀ ਪਹੁੰਚਾ ਦਿੰਨੇ ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ।
ਹਾਂਜੀ, ਜਿੱਥੇ ਤੁਸੀਂ ਮਤਲਬ ਕਿ ਤੁਹਾਨੂੰ ਕਲਰ ਫੋਟੋ ਵਗੈਰਾ ਭੇਜ ਦਾਂਗੇ ਆਪਾਂ। ਜੇ ਕੋਈ ਕਸਟਮਰ ਸਾਨੂੰ ਫੋਨ ਲਾਉਂਦਾ, ਉਹਨੂੰ ਅਸੀਂ ਫੋਟੋ ਵਗੈਰਾ ਭੇਜ ਕੇ ਉਹਦਾ ਏਰੀਆ ਵਗੈਰਾ ਲੈ ਕੇ ਆਪਾਂ ਪਰਚੀ ਬਣਾ ਕੇ ਉਹਨੂੰ ਦੇ ਦਿੰਦੇ ਹਾਂ।
ਹੂੰ
ਡਿਲੀਵਰੀ ਚਾਰਜ ਉਹਦੇ ਲੱਗਣਗੇ, ਉਹਦੇ ਘਰੇ ਪਹੁੰਚਦੀ ਕਰ ਦਾਂਗੇ tile.
ਠੀਕ ਹੈ ਜੀ। ਵੀ ਉਹ ਤਾਂ ਉਸ ਹਿਸਾਬ ਨਾਲ ਡਿਲੀਵਰੀ ਚਾਰਜ ਲੱਗ ਜਾਣਗੇ ਜਿੰਨੇ ਏਰੀਆ ਹਨਾ ਉਹਦਾ, ਕਿਲੋਮੀਟਰ ਵਾਈਜ਼।
ਹਾਂ, ਏਰੀਆ ਵਾਈਜ਼ ਹੈ। ਹਾਂ, ਮਾਲ ਕਿਤੇ ਮਰਜ਼ੀ ਭਿਜਵਾ ਲਓ ਜੀ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕਿਹੜੇ ਕਿਹੜੇ ਸਟਾਕ ਪਿਆ ਆਪਣੇ ਕੋਲੇ?
ਇਹਦੇ ਨਾਲ ਆਪਾਂ ਨੂੰ ਵਾਸ਼ ਬੇਸਿਨ ਵਗੈਰਾ ਵੀ ਮਿਲ ਜਾਣਗੇ, ਸੀਟਾਂ ਮਿਲ ਜਾਣਗੀਆਂ ਜੀ, ਸੈਂਟਰੀਵੇਅਰ ਦਾ ਸਾਰਾ ਸਮਾਨ ਮਿਲ ਜੂਗਾ ਆਪਾਂ ਨੂੰ, ਉਹ ਅੰਦਰ ਪਏ ਆਪਣੇ ਕੋਲ ਸਮਾਨ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ ਵੀਰੇ, ਜਿਵੇਂ ਆਪਾਂ ਦੇਖਿਆ ਜੀ ਸੈਂਟਰੀਵੇਅਰ ਦਾ ਸਮਾਨ ਕਿਹਾ ਸੀ, ਇਹਦੇ ਕਲਰਫੁਲ ਵਾਸ਼ ਬੇਸਿਨ ਸਾਰੇ ਮਿਲ ਜਾਣਗੇ ਆਪਣੇ ਕੋਲ।
ਕੋਈ ਮਰਜ਼ੀ ਕਲਰ ਲੈ ਲਈਏ ਨਾ ਆਪਾਂ।
ਕੋਈ ਮਰਜ਼ੀ ਕਲਰ ਲੈ ਲਓ, ਵੱਡਾ ਸਾਈਜ਼ ਲੈਣਾ, ਛੋਟਾ ਸਾਈਜ਼ ਲੈਣਾ, ਤੁਹਾਡੇ ਉੱਤੇ ਹੈ।
ਠੀਕ ਹੈ ਜੀ।
ਜਿਸ ਹਿਸਾਬ ਨਾਲ ਤੁਹਾਡੀ tile ਲੱਗੀ ਹੈ ਬਾਥਰੂਮ 'ਚ, ਉਸ ਹਿਸਾਬ ਨਾਲ ਮਿਲ ਜਾਣਗੇ।
ਹੂੰ ਹੂੰ
ਆਹ ਦੇਖੋ, ਜਿਵੇਂ ਆਹ ਵਾਈਟ ਕਲਰ ਦਾ ਵਾਸ਼ ਬੇਸਿਨ ਹੈ, ਇਹ ਨੋਰਮਲ ਕੋਈ 1000 ਰੁਪਏ ਦਾ ਪੀਸ ਪੈਂਦਾ।
ਹੂੰ
ਇਹ ਵੀ ਹਾਂ, ਇਹ ਵੀ ਤੁਹਾਨੂੰ ਫਾਇਦਾ ਕਰਕੇ ਭੇਜਾਂਗੇ, ਕੋਈ ਐ ਨਹੀਂ ਕਿ ਇਹਦਾ ਰੇਟ ਬਹੁਤ ਜ਼ਿਆਦਾ ਹੈ।
1000 ਰੁਪਏ ਦਾ, 1000 ਰੁਪਏ ਦਾ।
ਇਹ ਬਾਜ਼ਾਰ ਨਾਲੋਂ 100-200 ਰੁਪਏ ਪੀਸ ਤੁਹਾਨੂੰ ਘੱਟ ਹੀ ਮਿਲੂਗਾ ਆਪਣੇ ਕੋਲ।
ਠੀਕ ਹੈ ਜੀ।
ਇਹ ਨਾਲ ਆ ਸਾਰੇ ਸਾਡੇ ਲਾਈਵ ਬਾਥਰੂਮ ਲੱਗੇ ਹੋਏ।
ਵੀ ਇਹ ਡੈਮੋ ਵੀ ਆਪਾਂ ਵਿਖਾ ਰੱਖਣਾ ਇੱਥੇ।
ਹਾਂ, ਇਹ ਵੱਡੇ ਬਾਥਰੂਮ ਲੱਗੇ ਹੋਏ 2x4 ਦੇ।
ਠੀਕ ਹੈ।
ਕੋਈ ਆਪਾਂ ਜੇ ਆਪਣਾ ਕਈਆਂ ਨੂੰ ਰੋਇਲ ਲੁੱਕ ਬਾਥਰੂਮ ਚਾਹੀਦਾ ਹੁੰਦਾ, ਉਹ ਚੀਜ਼ ਮਿਲ ਜਾਂਦੀ ਹੈ।
ਹੂੰ
ਇਹ ਵੀ ਕੋਈ ਬਾਹਲੇ ਮਹਿੰਗੇ ਨਹੀਂ ਪੈਂਦੇ, 6x6 ਦਾ ਬਾਥਰੂਮ 7000 ਰੁਪਏ ਤਿਆਰ ਹੋ ਜਾਂਦਾ ਸਾਰਾ
ਹੂੰ ਅੱਛਾ, 6x6 ਦਾ ਬਾਥਰੂਮ ਆਪਾਂ 7000 ਦੇ ਵਿੱਚ ਇੱਥੋਂ ਜੇ ਆਪਾਂ ਟਾਈਲਾਂ ਲੈ ਕੇ ਜਾਈਏ ਤਾਂ ਤਿਆਰ ਹੋ ਜੂ, ਫਰਸ਼ ਸਣੇ।
ਇੱਥੋਂ ਫਰਸ਼ ਸਣੇ। ਹਾਂਜੀ, ਕੋਈ ਐ ਨਹੀਂ ਕਿ ਇਕੱਲਾ ਉੱਪਰ ਉੱਪਰ ਵਾਲਾ ਦੇਤਾ ਕੰਧਾਂ ਵਾਲਾ, ਫਰਸ਼ ਨੇ 7000 ਰੁਪਏ ਦਾ।
ਠੀਕ ਹੈ। ਨਹੀਂ, ਉਹ ਜਿਹੜਾ ਤੁਸੀਂ ਕੰਧਾਂ ਵਾਲਾ ਆਪਾਂ ਨੂੰ ਦੱਸਿਆ ਸੀ, ਉਹਦੇ ਨਾਲ ਹੀ ਫਰਸ਼ ਮੈਚਿੰਗ ਹੁੰਦੀ ਹੈ ਕਿ ਫਰਸ਼?
ਮੈਚਿੰਗ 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 ਵਿੱਚ ਹੀ ਸੈੱਟ, ਪੂਰਾ ਕੰਪਲੀਟ ਸੈੱਟ ਹੁੰਦਾ ਜੀ ਬਾਥਰੂਮ ਦਾ।
ਅੱਛਾ, ਉਹਦਾ ਵਿੱਚ ਹੀ ਸੈੱਟ ਮਿਲ ਜੂਗਾ। ਠੀਕ ਹੈ ਜੀ।
ਇਹ ਫਰਸ਼ ਨੇ ਤੁਹਾਨੂੰ 7000, 6x6 ਦਾ ਬਾਥਰੂਮ ਨੋਰਮਲ 7000 ਦਾ ਸਰ।
ਠੀਕ ਹੈ ਜੀ, ਵੀ 6-7000 ਦਾ ਆਪਾਂ ਲਾ ਲਈਏ।
ਆ ਦੇਖੋ, ਜਿਵੇਂ ਕੰਟਰਾਸਟ ਬਣਿਆ ਹੋਇਆ, ਜਿਵੇਂ ਗ੍ਰੇ ਦਾ ਕੰਟਰਾਸਟ ਬਣਿਆ ਹੋਇਆ
ਹਾਂ, ਉਹੀ ਗੱਲ ਹੈ ਨਾ ਵੀ ਫਰਸ਼ ਵੀ ਉਹੋ ਜਿਹੀ ਹੋਊਗੀ ਜਿਹੋ ਜਿਹੀ ਆਪਾਂ ਕੰਧਾਂ ਦੇ ਦੀਵਾਰਾਂ ਤੇ ਕਰਿਆ ਹਨਾ।
ਕੰਧਾਂ। ਹਾਂ, ਇਹਦੇ ਕੋਈ ਮੈਟ ਲੈਣਾ ਕਲਰ, ਕੋਈ ਹੋਰ ਲੈਣਾ ਕਲਰ, 7000 ਰੁਪਏ ਵਧੀਆ ਤਿਆਰ ਹੋ ਜਾਂਦਾ ਬਾਥਰੂਮ।
ਠੀਕ ਹੈ।
ਬਾਕੀ ਛੋਟਾ ਸਾਈਜ਼ ਹੋਇਆ ਥੋੜਾ, ਮਤਲਬ 5x5 ਦਾ, ਥੋੜੇ ਹੋਰ ਪੈਸੇ ਘੱਟ ਜਾਣੇ।
ਠੀਕ ਹੈ, ਵੀ ਉਹ ਤਾਂ ਸਾਈਜ਼ ਦੇ ਹਿਸਾਬ ਨਾਲ ਹੈ।
ਹਾਂ, ਇਹ ਸਾਰੀ ਫਰੰਟ ਐਲੀਵੇਸ਼ਨ tile ਲੱਗੀ ਹੋਈ ਹੈ, ਤੁਸੀਂ ਦੇਖੋ ਜਿਸ ਹਿਸਾਬ ਨਾਲ ਲੋਕਾਂ ਦੇ ਨਕਸ਼ੇ ਹੁੰਦੇ ਆ, ਉਸ ਹਿਸਾਬ ਨਾਲ ਫਰੰਟ ਐਲੀਵੇਸ਼ਨ ਦੀ tile ਦੇ ਦਿੰਦੇ ਆ। ਇਹ ਵੀ ਕੋਈ ਬਾਹਲੀ ਮਹਿੰਗੀ ਨਹੀਂ ਪੈਂਦੀ, ਕੋਈ 190 200 ਰੁਪਏ ਡੱਬੇ ਸਟਾਰਟ ਹੋ ਜਾਂਦਾ।
190 ਤੋਂ ਸਟਾਰਟ, 190 200 ਕਹਿ ਲਈਏ ਆਪਾਂ, ਉੱਥੋਂ ਸਟਾਰਟ ਹੋ ਜਾਂਦਾ।
200, ਹਾਂ ਹਾਂ, ਸਟਾਰਟ ਹੋ ਜਾਂਦਾ। ਜਿਸ ਹਿਸਾਬ ਨਾਲ ਅਗਲੇ ਨਕਸ਼ੇ ਦਿੱਤੀ ਹੁੰਦੀ ਕੋਠੀ tile, ਉਹ ਆਪਾਂ ਦੇ ਦਿੰਦੇ ਹਾਂ।
ਠੀਕ ਹੈ। ਇਧਰੋਂ ਵੀ ਦਿਖਾਈ ਬਈ ਮਾੜੀਆਂ ਹੀ ਆ ਵੀ ਤੁਸੀਂ ਦੇਖ ਸਕਦੇ ਹੋ ਨਾ।
ਹਾਂ ਹਾਂ, ਅੱਡ ਅੱਡ ਰੇਟ ਹੋ ਜਾਂਦੇ ਬਸ। ਕੋਈ ਵੁਡਨ ਚਲਾਉਣਾ ਚਾਹੁੰਦਾ, ਵੁਡਨ ਚ ਜਿਵੇਂ ਨਕਸ਼ੇ ਦਿੱਤੇ ਹੁੰਦੇ ਉਹ ਮਿਲ ਜੂਗੀ tile.
ਠੀਕ ਹੈ ਜੀ।
ਲੇਟੈਸਟ ਕਨਸੈਪਟ ਮਿਲਣਗੇ ਆਪਣੇ ਕੋਲ, ਮਤਲਬ tile 'ਚ ਲੇਟੈਸਟ ਚੀਜ਼ ਮਿਲੂਗੀ।
ਠੀਕ ਹੈ ਜੀ। ਤੇ ਇਹਨਾਂ ਦਾ ਪ੍ਰਾਈਸ ਕਿੰਨਾ ਦੱਸਿਆ ਸੀ ਤੁਸੀਂ?
ਇਹ ਸਟਾਰਟਿੰਗ ਰੇਟ 190 ਰੁਪਏ ਤੋਂ ਆਈ।
190 ਤੋਂ ਆਪਣਾ ਜਿਹੜਾ ਪ੍ਰਾਈਸ ਹੈ ਉਹ ਸਟਾਰਟ ਹੈ।
ਸਟਾਰਟ ਹੋ ਜਾਂਦਾ ਹੈ, ਸਟਾਰਟ ਹੋ ਜਾਂਦਾ, ਹਾਂ।
ਠੀਕ ਹੈ ਜੀ।
ਇਹ ਸਾਰੀ ਹਾਈ ਡੀਪ ਆ ਜਾਂਦੀ tile. ਇਹਦਾ ਪੰਚ ਹਾਈ ਡੀਪ ਹੈ, ਐਂ ਲੱਗੂ ਪੱਥਰ ਹੀ ਲਾਇਆ ਹੋਇਆ।
ਇਹਦੇ ਜੋੜ ਦਾ ਵੀ ਨਹੀਂ ਪਤਾ ਲੱਗਦਾ ਹਨਾ।
ਜੋੜ ਦਾ ਹੀ ਪਤਾ ਲੱਗਦਾ, ਚਾਰ ਟਾਈਲਾਂ ਲੱਗੀਆਂ ਹੋਈਆਂ, ਇੱਕ ਵੀ ਜੋੜ ਲੱਭ ਕੇ ਦਿਖਾ ਦਿਓ।
ਜੋੜ ਦਾ ਵੀ ਨਹੀਂ ਪਤਾ ਲੱਗਦਾ, ਇੰਨੀ ਸਫਾਈ ਆ ਜਾਂਦੀ ਇਹਨੂੰ ਲਾਉਣ ਤੇ, ਤੇ ਬਾਕੀ ਪੱਥਰ ਵਾਲੀ ਫੀਲ ਵੀ ਕਰਾਉਂਦੀ ਹੈ ਨਾ ਇਹ।
ਇੰਨੀ ਸਫਾਈ ਹੈ। ਫੀਲ ਹੀ ਪੱਥਰ ਵਾਲੇ।
ਠੀਕ ਹੈ ਜੀ।
ਪੱਥਰ ਤਾਂ ਮਹਿੰਗਾ ਹੀ ਬਹੁਤ ਪੈਂਦਾ, ਜੇ ਆਪਾਂ ਨੈਚੁਰਲ ਸਟੋਨ ਲਾਈਏ ਤਾਂ 150 150 ਰੁਪਏ ਫੁੱਟ ਪੈਂਦਾ ਹੈ। ਇਹ ਸਾਰੀ ਸਸਤੀ ਪੈਂਦੀ।
190 ਤੋਂ ਜਿਵੇਂ ਤੁਸੀਂ ਆਖਿਆ ਸਟਾਰਟ ਆ, ਉਹਦੇ ਵਿੱਚ ਕਿੰਨੇ ਪੀਸ ਹੁੰਦੇ ਆ ਇਹ?
ਅਲੱਗ-ਅਲੱਗ ਹੈ ਜੀ, ਜਿਵੇਂ ਇਹਨਾਂ ਦੇ 5 ਪੀਸ ਹੁੰਦੇ ਆ।
ਇਹ ਕਿੰਨੇ ਬਾਈ ਕਿੰਨੇ ਦੀ ਹੁੰਦੀ ਆ ਸਾਈਜ਼?
ਇਹ 12 18।
12 18।
ਜਿਹੜਾ ਤੁਹਾਨੂੰ 190 ਵਾਲਾ ਡੱਬਾ ਦੱਸਿਆ ਮੈਂ, ਉਹ 6 ਪੀਸ 9 ਫੁੱਟ ਮਾਲ ਹੁੰਦਾ ਹੈ।
ਅੱਛਾ, ਉਹਦੇ ਵਿੱਚ ਠੀਕ ਹੈ ਜੀ।
ਉਹ ਮਾਲ ਵੱਧ ਹੁੰਦਾ। ਜਿਵੇਂ ਪੰਚ ਵੱਧ ਜਾਂਦਾ, ਉਵੇਂ ਕੰਪਨੀ ਪੀਸ ਘਟਾ ਦਿੰਦੀ ਹੈ ਕਿ ਵੀ ਵਜਨ ਉਨਾ ਹੀ ਹੁੰਦਾ। 6 ਪੀਸਾਂ ਦਾ ਵਜਨ ਤੇ 5 ਪੀਸਾਂ ਦਾ ਵਜਨ ਇੱਕੋ ਹੀ ਲੱਗੂਗਾ।
ਠੀਕ ਹੈ ਜੀ। ਬਾਈ ਨੇ ਆਪਾਂ ਨੂੰ ਸਾਰੀ ਜਾਣਕਾਰੀ ਦੇਤੀ ਆ, ਰੇਟ ਵੀ ਦੱਸਤੇ ਆ, ਕੁਆਲਿਟੀ ਵੀ ਦਿਖਾਤੀ ਹੈ, ਗਾਰੰਟੀ ਵਾਰੰਟੀ ਵੀ ਦੱਸਤੀ ਹੈ ਨਾ।
ਹਾਂਜੀ
ਤੇ ਇੱਥੋਂ ਦਾ ਹੀ ਹੋਰ ਕਹਦਾ ਵੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਫਰ ਵੀ ਮਿਲ ਜਾਣਗੇ। ਤੇ ਆਲ ਇੰਡੀਆ 'ਚ ਕਿਤੇ ਵੀ ਬੰਦਾ ਹੈ ਤੇ ਨੰਬਰ ਤੇ ਕੰਟੈਕਟ ਕਰੋ, ਉਹਨਾਂ ਦੇ ਘਰੇ ਪਹੁੰਚ ਵੀ ਹੋ ਜਾਊਗੀ।
ਹਾਂਜੀ ਹਾਂਜੀ
ਉਹਦਾ ਡਿਲੀਵਰੀ ਚਾਰਜ ਐਕਸਟਰਾ ਹੋਊਗਾ ਕਿਲੋਮੀਟਰ ਦੇ ਹਿਸਾਬ ਨਾਲ।
ਹਾਂਜੀ।
ਤੇ ਬਾਕੀ ਜਿਹੜਾ ਤੁਹਾਨੂੰ ਪ੍ਰਾਈਸ ਦੱਸਿਆ ਇਹ ਉਹੀ ਰਹੂਗਾ। ਤੇ ਵਿਜ਼ਿਟ ਜ਼ਰੂਰ ਕਰਿਓ। ਬਾਈ ਜੀ, ਇੱਕ ਵਾਰੀ ਐਡਰੈਸ ਦੱਸ ਦਿਓ ਆਪਣਾ।
ਵੀਰੇ, ਤੁਸੀਂ ਖੜੇ ਨਿਊ ਆਰਕੇ marble, ਜੈਤੋ ਮੰਡੀ ਚ, ਡਿਸਟ੍ਰਿਕਟ ਆਪਣੀ ਫਰੀਦਕੋਟ ਪੈਂਦੀ ਹੈ।
ਹਾਂਜੀ, ਠੀਕ ਹੈ ਜੀ।
ਤੁਸੀਂ ਬਠਿੰਡਾ ਰੋਡ ਤੇ ਆਣਾ ਹੈ।
ਬਠਿੰਡਾ ਰੋਡ ਤੇ ਆਉਣਾ ਹੈ, ਆਪਣੇ ਫਰੰਟ ਤੇ ਜਿਹੜੀ ਰੋਡ ਆ ਬਠਿੰਡਾ ਰੋਡ ਆ।
ਹਾਂ, ਬਠਿੰਡਾ ਰੋਡ ਤੇ, ਬਠਿੰਡਾ ਰੋਡ ਹੈ।
ਠੀਕ ਹੈ ਜੀ।
ਤੁਸੀਂ ਮੇਰਾ ਨੰਬਰ ਨੋਟ ਕਰ ਲਓ, 98767 55521, ਤੇ ਨੰਬਰ ਕੋਲ ਮਰਜ਼ੀ ਕਾਲ ਕਰ ਲਿਓ।
ਠੀਕ ਹੈ ਜੀ।
ਸਵੇਰੇ 9 ਵਜੇ ਤੋਂ ਲੈ ਕੇ 6 ਵਜੇ ਤੱਕ ਕਾਲ ਕਰਨੀ ਹੈ, ਕਾਲਿੰਗ ਟਾਈਮ ਹੈ।
ਠੀਕ ਹੈ ਜੀ। ਤੇ ਲਓ ਜੀ, ਆਪਾਂ ਸਾਰਾ ਜਿਹੜਾ ਟਾਈਲਾਂ ਸੀਗੀਆਂ ਉਹ ਵਿਖਾਤੀਆਂ, ਡੈਮੋ ਵੀ ਉੱਧਰ ਦਿਖਾਤੀ ਹੈ ਨਾ ਵੀ ਕਿੰਨਾ ਕੁ ਖਰਚਾ ਆਊਗਾ, ਮੋਟਾ ਮੋਟਾ ਖਰਚਾ ਦੱਸਤਾ।
ਹਾਂਜੀ।
ਤੇ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰਨ ਨਾਲ ਤੁਹਾਡਾ ਹੀ ਫਾਇਦਾ ਹੋਣਾ। ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਇਹੋ ਜਿਹੀ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।